ਪਿੰਡ ਇਮਾਮਗੜ੍ਹ ਸਮਾਧਾਂ ਪੁਰਾਤਨ ਡੇਰਾ ਉਦਾਸੀਨ ਆਸ਼ਰਮ ਵਿਖੇ ਸੁਆਮੀ ਗੁਰੂ ਬਾਬਾ ਰਾਮਾਨੰਦ ਜੀ ਮਹਾਰਾਜ ਦੀ ਤਰਤਾਲੀਵੀਂ ਸਾਲਾਨਾ ਬਰਸੀ ਦਸ ਜੂਨ ਨੂੰ ਇਲਾਕੇ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਮੁੱਖ ਸੇਵਾਦਾਰ ਮਹੰਤ ਹਰਪਾਲ ਦਾਸ ਜੀ ਦੀ ਅਗਵਾਈ ਹੇਠ ਸਰਧਾ ਤੇ ਸਤਿਕਾਰ ਨਾਲ ਮਨਾਈ ਗਈ। ਜਿਸ ਵਿੱਚ ਇੱਕ ਜੂਨ ਤੋਂ ਨੌਂ ਜੂਨ ਤੱਕ ਵੱਖ-ਵੱਖ ਮਹਾਂਪੁਰਸ਼ਾਂ ਵੱਲੋਂ ਰਾਤਰੀ ਦੇ ਦੀਵਾਨ ਸਜਾਏ ਗਏ। ਇਸ ਸਮਾਗਮ ਵਿੱਚ ਵੱਡੀ ਗਿਣਤੀ ਇਲਾਕੇ ਦੀਆਂ ਸੰਗਤਾਂ ਤੇ ਮਹਾਂਪੁਰਸ਼ਾਂ ਨੇ ਭਾਗ ਲਿਆ। ਇਸ ਸਮਾਗਮ ਦੌਰਾਨ ਸੁਆਮੀ ਗੁਰੂ ਬਾਬਾ ਰਾਮਾਨੰਦ ਜੀ ਮਹਾਰਾਜ ਦੀ ਨਿੱਘੀ ਤੇ ਮਿੱਠੀ ਯਾਦ ਵਿੱਚ ਮਲੇਰਕੋਟਲਾ ਸਰਕਾਰੀ ਹਸਪਤਾਲ ਦੇ ਡਾਕਟਰਾਂ ਦੀ ਟੀਮ ਦੁਆਰਾ ਖੂਨਦਾਨ ਕੈਂਪ ਵੀ ਲਗਾਇਆ ਗਿਆ। ਦਸ ਜੂਨ ਨੂੰ ਸਵੇਰੇ ਗਿਆਰਾਂ ਵਜੇ ਸ੍ਰੀ ਸਹਿਜ ਪਾਠ ਦੇ ਭੋਗ ਪਾਏ ਗਏ। ਇਸ ਉਪਰੰਤ ਸੰਗਤਾਂ ਨੂੰ ਜਲੇਬੀਆਂ ਤੇ ਪ੍ਰਸ਼ਾਦਿਆਂ ਦਾ ਲੰਗਰ ਅਤੁੱਟ ਵਰਤਾਇਆ ਗਿਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ।
ਇਹ ਸਾਡੇ ਦਾਦਾ ਗੁਰੂ ਜੀ ਸੁਆਮੀ ਬਾਬਾ ਰਾਮਾਨੰਦ ਜੀ ਮਹਾਰਾਜ ਜੀਆਂ ਦੀ ਤਰਤਾਲੀਵੀਂ ਸਾਲਾਨਾ ਬਰਸੀ ਸੀਗੀ, ਜਿਹਦੇ ਵਿੱਚ ਇੱਕ ਤਰੀਕ ਤੋਂ ਲੈ ਕੇ ਨੌ ਤਰੀਕ ਤੱਕ ਰਾਤਰੀ ਦੇ ਦੀਵਾਨ ਸੀਗੇ ਤੇ ਅੱਜ ਸਮਾਪਤੀ ਦਾ ਦਿਨ ਸੀਗਾ। ਸਹਿਜ ਪਾਠ ਦੇ ਭੋਗ ਪਾਏ ਗਏ ਤੇ ਸੁਆਮੀ ਬਾਬਾ ਰਾਮਾਨੰਦ ਜੀ ਮਹਾਰਾਜ ਜੀਆਂ ਦੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਸਾਡੇ ਨੌਜਵਾਨ ਬੱਚਿਆਂ ਨੇ ਖੂਨਦਾਨ ਕੈਂਪ ਲਗਾਇਆ, ਜਿੱਥੋਂ ਕਿ ਸਾਡੇ ਬੱਚਿਆਂ ਨੂੰ ਉਤਸ਼ਾਹ ਵੀ ਮਿਲਦਾ ਹੈ ਤੇ ਕਿਉਂਕਿ ਇਹ ਸਾਡੇ ਬਾਬਾ ਜੀ ਸੀਗੇ, ਇਲਾਕੇ ਦੇ ਵਿੱਚ ਪਰਉਪਕਾਰ ਕਰਦੇ ਸੀਗੇ, ਦਵਾਈਆਂ ਦਿੰਦੇ ਸੀਗੇ, ਜੀਵਨ ਦਾਨ ਦਿੰਦੇ ਸੀਗੇ, ਬੇਔਲਾਦ ਲੋਕਾਂ ਨੂੰ ਔਲਾਦ ਬਖਸ਼ਿਸ਼ ਕਰਦੇ ਸੀ ਦੇਸੀ ਦਵਾਈਆਂ ਦੇ ਨਾਲ ਅਰਦਾਸ ਬੇਨਤੀ ਕਰਕੇ ਪ੍ਰਮਾਤਮਾ ਦੇ ਅੱਗੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਨਾਲ ਜੋੜਨਾ ਕਰਦੇ ਸੀ। ਇਹ ਸਾਲਾਨਾ ਉਹਨਾਂ ਦੀ ਤਰਤਾਲੀਵੀਂ ਸਾਲਾਨਾ ਬਰਸੀ ਮਨਾਈ ਗਈ ਹੈ।
ਇਹ ਮਤਲਬ ਹਰ ਸਾਲ ਰਾਮਾਨੰਦ ਜੀ ਦੀ ਬਰਸੀ ਮਨਾਈ ਜਾਂਦੀ ਹੈ ਦਸ ਤਰੀਕ ਨੂੰ। ਇਹ ਉਹੀ ਦਿਨ ਹੈ ਜਿੱਥੇ ਬਹੁਤ ਪਿੰਡਾਂ ਦੇ ਵਿੱਚੋਂ ਆਲੇ ਦੁਆਲੇ ਸਾਰੇ ਜਿਹੜੇ ਪਿੰਡ ਦੇ ਸਾਰੇ ਸੰਗਤ ਆਉਂਦੀ ਹੈ, ਸਾਧੂ ਸੰਤ ਮਹਾਤਮਾ ਵੀ ਆਉਂਦੇ ਨੇ। ਇੱਥੇ ਲੰਗਰ ਵੀ ਚੱਲਦਾ ਹੈ। ਇੱਥੇ ਨੌ ਦਿਨ ਦੀਵਾਨ ਵੀ ਲਗਾਏ ਜਾਂਦੇ ਨੇ। ਅੱਜ ਦਸਵਾਂ ਦੀਵਾਨ ਚੱਲ ਰਿਹਾ ਹੈ ਇਸ ਵਕਤ ਤੇ ਭੋਗ ਪੈ ਚੁੱਕੇ ਨੇ ਤੇ ਉਸ ਮਹਾਂਪੁਰਖ ਦੀ ਕਿਰਪਾ ਦੇ ਨਾਲ ਇਹ ਇੱਥੇ ਸ਼ਕਤੀ, ਪਾਵਰ, ਤਾਕਤ ਇਸ ਡੇਰੇ ਦੇ ਵਿੱਚ ਬਹੁਤ ਹੈ। ਸ਼ੰਕਰਾਚਾਰਿਆ ਜੀ ਨੇ ਵੀ ਇੱਥੇ ਬਹੁਤ ਜ਼ਿਆਦਾ ਤਪੱਸਿਆ ਕੀਤੀ ਹੈ, ਅਹ ਰਾਮਾਨੰਦ ਜੀ ਨੇ ਬਹੁਤ ਜ਼ਿਆਦਾ ਤਪੱਸਿਆ ਕੀਤੀ ਹੈ। ਜਿੱਥੇ ਕੋਈ ਵੀ ਸਾਧੂ ਸੰਤ ਮਹਾਤਮਾ ਤਪੱਸਿਆ ਕਰਦਾ ਹੈ, ਉਹ ਸੱਠ ਫੁੱਟ ਜ਼ਮੀਨ ਦੇ ਅੰਦਰ ਤਰੰਗਾਂ ਚਲੀ ਜਾਂਦੀਆਂ ਹੁੰਦੀਆਂ ਤਪਸਵੀ ਹੋਵੇ ਔਰ ਪੰਦਰਾਂ ਸੌ ਸਾਲ
ਅੱਜ ਡੇਰਾ ਇਮਾਮਗੜ੍ਹ ਵਿਖੇ ਸੰਤ ਬਾਬਾ ਰਾਮਾਨੰਦ ਜੀ ਇੱਕ ਸੌ ਅੱਠ ਉਹਨਾਂ ਦੀ ਤਰਤਾਲੀਵੀਂ ਵਰਸੀ ਅਹ, ਡੇਰੇ ਦੀਆਂ ਅਤੇ ਮਲੇਰਕੋਟਲੇ ਦੀਆਂ ਸਮੂਹ ਨਗਰ ਪੰਚਾਇਤਾਂ ਵੱਲੋਂ, ਸੰਗਤਾਂ ਵੱਲੋਂ ਬੜੇ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਇਹ ਡੇਰਾ ਘੱਟੋ ਘੱਟ ਜੋ ਮੇਰੀ ਨੌਲੇਜ ਦੇ ਮੁਤਾਬਕ ਇਹ ਸੌ ਸਾਲ ਦੇ ਕਰੀਬ ਪੁਰਾਣਾ ਡੇਰਾ ਹੈ।